ਆਗ ਸੂਹੀ ਮਹੱਲਾਤੀ ਜਾ ਘਰ ਪਹਿਲਾ ਅਸ਼ਟ ਪਦੀਆ ਇਕ ਓਅੰਕਾਰ ਸਤ ਗੁਰ ਪ੍ਰਸਾਦਿ ਨਮਹਿ ਤੇ ਸਭ ਕਿਛੁ ਹੋਆ ਬਿਨ ਸਤ ਗੁਰ ਨਾਮ ਨ ਜਾਪੈ ਗੁਰ ਕਾ ਸ਼ਬਦ ਮਹਾਰਸ ਮੀਠਾ ਬਿਨ ਚਾਖੈ ਸਾਦ ਨ ਜਾਪੈ ਕਉੜੀ ਬਦਲੈ ਜਨਮ ਗਵਾਇਆ ਚੀਨ ਸਨਾਹੀ ਆਪੈ ਗੁਰਮੁਖ ਹੋਵੈ ਤਾ ਏਕੋ ਜਾਣੈ ਹਾਉ ਮੈਂ ਦੁਖ ਨਾ ਸੰਤਾਪੈ